ਹੈ, ਤਾਂ ਉਹਨਾਂ ਦੀ ਯਾਦ ਹਮੇਸ਼ਾ ਕੀਤੇ ਹੋਏ ਕੰਮਾਂ ਨੂੰ ਯਾਦ ਆਉਂਦੀ ਰਹਿੰਦੀ ਹੈ। ਅੱਜ ਕੱਲ੍ਹ ਸਾਡੇ ਮਹਾਨੀ ਸੰਤ ਜਗਵਿੰਦਰ ਲਾਂਬਾ ਜੀ, ਜੋ ਕਿ ਕਲਾਕ ਬਣਨ ਅਫੀਸਰ, ਜੋ ਕਿ ਇੱਕ ਵੱਡੀ ਟੀਮ ਹੁੰਦੀ ਹੈ ਇੰਡੀਆ ਦੀ ਵਿਜੀਲੈਂਸ ਵਾਲੇ, ਉਹਨਾਂ ਦੇ ਰਿਟਾਇਰ ਹੋਣ ਤੋਂ ਉਪਰੰਤ ਇਸ ਜਗ੍ਹਾ ਤੇ ਨਤਮਸਤਕ ਹੋਏ। ਔਰ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਜੀ ਇਸ ਤਰ੍ਹਾਂ ਦੀ ਕਿਰਪਾ ਹੋਈ, ਉਹਨਾਂ ਨੇ ਆਲ ਇੰਡੀਆ ਧਰਮ ਮਿਸ਼ਨ ਦੀ ਜੋ ਪ੍ਰਚਾਰ ਦੇ ਲਈ ਹਮੇਸ਼ਾ ਲਈ ਗੁਰੂ ਘਰ ਲਈ ਸਮਰਪਿਤ ਹੋ ਗਏ। ਔਰ ਜਿੱਥੇ ਤੱਕ ਆਪਾਂ ਸਾਰੇ ਬੈਠੇ ਹਾਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਕਿਰਪਾ ਹੋਈ ਹੈ, ਨੌਕਰੀਆਂ ਮਿਲੀਆਂ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਧਾਰਮਿਕ ਸਥਾਨ ਤੇ ਸ਼੍ਰੀ ਜਗਵਿੰਦਰ ਲਾਂਬਾ ਜੀ ਦੀ ਯਾਦ ਦੇ ਅੰਦਰ ਅੱਖਾਂ ਦਾ ਕੈਂਪ ਜੋ ਗੁਰੂ ਮਹਾਰਾਜ ਵੱਲੋਂ ਸੰਤ ਸਿੰਦਰ ਨਾਥ ਜੀ ਦੀ ਪ੍ਰਧਾਨਗੀ ਥੱਲੇ ਚੇਅਰਮੈਨ ਨਾਜਰ ਰਾਮ ਜੀ, ਸਾਬਕਾ ਡੀਓ ਸਾਹਿਬ, ਮਾਸਟਰ ਰਵਿੰਦਰ ਨਾਨੋਵਾਲ ਜੀ, ਸਾਰਿਆਂ ਕਮੇਟੀ ਦੀ ਸਹਿਯੋਗ ਨਾਲ ਅੱਜ ਇੱਥੇ ਲਾਂਬਾ ਜੀ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਆ, ਉੱਥੇ ਸਮਾਜ ਦੇ ਅੰਦਰ ਉਹ ਗਰੀਬ ਲੋਕ ਜਿਹੜੇ ਆਪਣੇ ਕੋਲੋਂ ਜ਼ਿਆਦਾ ਪੈਸਾ ਨਾ ਲਾ ਕੇ ਇਸ ਸੰਸਾਰ ਦੇ ਅੰਦਰ ਅੱਖਾਂ ਦੀ ਕਮਜ਼ੋਰੀ ਕਰਕੇ, ਨਿਗਾਹ ਨਾ ਹੋਣ ਕਰਕੇ ਜਾਂ ਅੱਖਾਂ ਦੀ ਬਿਮਾਰੀ ਕਰਕੇ, ਇਹ ਉਹਨਾਂ ਲਈ ਵੱਡੀ ਦੇਣ ਹੈ ਕਿ ਕਮੇਟੀ ਵੱਲੋਂ ਸ਼੍ਰੀ ਗੁਰੂ ਮਹਾਰਾਜ ਜੀ ਦੇ ਧਾਰਮਿਕ ਸਥਾਨ ਤੇ ਅੱਜ ਡਾਕਟਰ ਸਾਹਿਬ ਇੱਥੇ ਅੱਖਾਂ ਦਾ ਚੈੱਕਅਪ ਕਰਨ ਲਈ ਪਹੁੰਚੇ ਆ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਇਸ ਪਵਿੱਤਰ ਧਰਤੀ ਤੇ ਅੱਜ ਆਪਾਂ ਇਕੱਤਰ ਹੋਏ ਹਾਂ ਔਰ ਉਸ ਮਹਾਨ ਆਤਮਾ ਦੀ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਨੇ ਆ। ਔਰ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਸੰਤ ਸੁਰਿੰਦਰ ਦਾਸ ਜੀ ਨੇ ਲਾਂਬਾ ਜੀ ਬਾਰੇ ਦੱਸਿਆ, ਮੈਂ ਵੀ ਲਗਭਗ 10 ਸਾਲ ਉਹਨਾਂ ਦੇ ਨਾਲ ਕੰਮ ਕੀਤਾ। ਲਾਂਬਾ ਜੀ ਸੱਚਮੁੱਚ ਹੀ, ਭਾਵੇਂ ਉਹ ਕਿਸੇ ਸਰਵਿਸ ਦੇ ਵਿੱਚੋਂ ਆਏ ਸੀ, ਪਰ ਉਹ ਸੱਚਮੁੱਚ ਹੀ ਇੱਕ ਸੰਤਾਂ ਵਾਲੀ ਰੂਹ ਸੀ, ਸੰਤਾਂ ਵਾਲੀ ਆਤਮਾ ਸੀ। ਔਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਸ਼ਰਧਾ ਦੇ ਸ਼ਰਧਾਂਜਲੀ ਹੋਰ ਕੋਈ ਹੋ ਨਹੀਂ ਸਕਦੀ ਕਿ ਜਿਹੜੇ ਲੋਕ ਆਪਣਾ ਅੱਖਾਂ ਤੋਂ ਬਗੈਰ, ਨਿਗਾਹ ਤੋਂ ਬਗੈਰ ਸੰਸਾਰ ਨੂੰ ਨਹੀਂ ਦੇਖ ਸਕਦੇ, ਉਹਨਾਂ ਨੂੰ ਸੰਸਾਰ ਦੇਖਣ ਲਈ ਅੱਖਾਂ ਇੱਕ ਤਰ੍ਹਾਂ ਦੀਆਂ ਨਵੀਆਂ ਮਿਲਣੀਆਂ, ਔਰ ਜਿਹੜੇ ਲੋਕ ਖਰਚ ਨਹੀਂ ਕਰ ਸਕਦੇ, ਉਹਨਾਂ ਨੇ ਇਸ ਦੁਨੀਆ ਨੂੰ ਦੇਖਣ ਦੇ ਯੋਗ ਹੋਣਾ, ਇਹ ਉਹਨਾਂ ਨੂੰ ਸਭ ਤੋਂ ਵੱਡੀ ਸ਼ਰਧਾਂਜਲੀ ਹੈ।
ਸਾਜੀ ਨਿਵਾਜੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਜਨਮ ਵਿਛੜੇ ਤੇ ਮਾਧੋ, ਚਿਰ ਭਇਓ ਦਰਸ਼ਨ ਦੇਖੇ, ਕਹਿ ਰਵਿਦਾਸ ਆਸ ਲਗ ਜੀਓ, ਇਹ ਜਨਮ ਤੁਮਾਰੇ ਲੇਖੇ। ਤੁਸੀਂ ਅੱਜ ਮੇਰੇ ਫਾਦਰ ਸਾਹਿਬ ਦੀ ਬਰਸੀ ਦੇ ਉੱਤੇ ਆਏ ਹੋ, ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੰਤ ਜਗਵਿੰਦਰ ਲਾਂਬਾ ਜੀ, ਜਿਵੇਂ ਕਿ ਸਾਰੇ ਮਹਾਂਪੁਰਸ਼ ਦੱਸਦੇ ਨੇ, ਤੇ ਮੈਂ ਵੀ ਦੱਸਣਾ ਚਾਹਾਂਗਾ ਕਿ ਉਹ ਵੀ ਇੱਕ ਇਹੋ ਜਿਹੀ ਰੂਹ ਸੀਗੇ ਜਿਨ੍ਹਾਂ ਨੇ ਸਾਰਾ ਆਪਣਾ ਸਮੁੱਚਾ ਜੀਵਨ ਉਹ ਸਤਿਗੁਰਾਂ ਦੇ ਲੇਖੇ ਲਾ ਕੇ ਗਏ।
ਉਹਨਾਂ ਨੇ ਆਪਣਾ ਸਾਰਾ ਹੀ ਜੀਵਨ ਬਾਬਾ ਸਾਹਿਬ ਦੀ ਆਈਡੀਓਲੋਜੀ ਦੇ ਅਕੋਰਡਿੰਗ ਜੀਆ। ਬਾਬਾ ਸਾਹਿਬ ਸਾਨੂੰ ਕਹਿ ਕੇ ਗਏ ਨੇ, ਪੜ੍ਹੋ, ਜੁੜੋ, ਸੰਘਰਸ਼ ਕਰੋ। ਤਾਂ ਉਹ ਜਿੱਥੇ ਆਪ ਪੜ੍ਹੇ, ਸਭ ਤੋਂ ਪਹਿਲਾਂ ਉਦੋਂ ਪੜ੍ਹੇ ਉਹ 60ਵਿਆਂ ਦੇ ਵਿੱਚ, ਜਦੋਂ ਸਾਡੇ ਸਮਾਜ ਦੇ ਵਿਰਲੇ ਟਾਵੇਂ ਲੋਕ ਪੜ੍ਹਦੇ ਹੁੰਦੇ ਸੀ, ਤੇ ਸਾਨੂੰ ਵੀ ਪੜ੍ਹਾਇਆ ਤੇ ਇਹੀ ਮਿਸ਼ਨ ਦੀ ਗੁੜ੍ਹਤੀ ਉਹ ਸਾਨੂੰ ਦੇ ਕੇ ਗਏ। ਜੁੜਨ ਦੀ ਗੱਲ ਕਰਕੇ ਗਏ ਨੇ, ਸਾਰੀ ਉਮਰ ਉਹਨਾਂ ਨੇ ਲੋਕਾਂ ਨੂੰ ਜੋੜਨ ਦੀ ਗੱਲ ਕੀਤੀ ਹੈ। ਚਾਹੇ ਉਹ ਆਪਣੇ ਜਦੋਂ ਸਰਵਿਸ ਕਰਦੇ ਸੀ, ਉੱਥੇ ਮੁਲਾਜ਼ਮਾਂ ਨੂੰ ਜੋੜਦੇ ਸੀ, ਤੇ ਇੱਥੇ ਆਏ ਤਾਂ ਇੱਥੇ ਲੋਕਾਂ ਨੂੰ ਜੋੜਨ ਦੀ ਗੱਲ। ਤੀਜੀ ਗੱਲ ਸੰਘਰਸ਼ ਕਰਨ ਦੀ, ਤਾਂ ਸਮੁੱਚਾ ਜੀਵਨ ਉਹਨਾਂ ਦਾ ਸਾਡੇ ਲੋਕਾਂ ਲਈ ਸੰਘਰਸ਼ ਲਈ ਗੁਜ਼ਰਿਆ। ਜਿੱਥੇ ਉਰੇ ਚੱਲਦੇ ਰਹੇ ਨੇ ਸੰਘਰਸ਼, ਤੁਗਲਕਾਬਾਦ ਦਾ ਸੰਘਰਸ਼ ਚੱਲਿਆ ਸਤਿਗੁਰਾਂ ਦਾ, ਤੁਸੀਂ ਜਾਣਦੇ ਹੋ, ਉਹਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ। ਤੇ ਹੋਰ ਵੀ ਜਿਹੜਾ ਸਮੇਂ ਦੇ ਅਨੁਸਾਰ ਚੱਲਦੇ ਰਹੇ ਨੇ, ਜੋ ਵੀ ਸਮੇਂ-ਸਮੇਂ ਤੇ ਸੰਘਰਸ਼, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦਿੰਦੇ ਰਹੇ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡੇ ਪਰਮ ਮਿੱਤਰ ਜੋ ਕੁਝ ਸਮਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ, ਜਿਨ੍ਹਾਂ ਦੀਆਂ ਸੇਵਾਵਾਂ ਗੁਰੂ ਘਰ ਲਈ ਕਥਨ ਤੋਂ ਬਾਹਰ ਹਨ, ਉਹ ਇਸ ਗੁਰੂ ਘਰ ਲਈ ਸਮਰਪਿਤ ਸਨ, ਮਿਸ਼ਨ ਲਈ ਸਮਰਪਿਤ ਸਨ। ਬਹੁਤ ਵੱਡਾ ਘਾਟਾ ਜਿਹੜਾ ਹੈ ਉਸ ਸਮੇਂ ਦਾ ਲੱਗਿਆ। ਗੁਰੂ ਘਰ ਦੇ ਦੋ ਥੰਮ੍ਹ ਜਿਹਨੂੰ ਕਹਿੰਦੇ ਆ, ਉਹ ਗਿਰੇ ਉਸ ਵੇਲੇ, ਬਾਬਾ ਜੌਹਰੀ ਜੀ ਤੇ ਸੰਤ ਬਾਬਾ ਲਾਂਬਾ ਜੀ। ਮੈਂ ਜ਼ਾਤੀ ਤੌਰ ਤੇ ਵੀ ਲਾਂਬਾ ਜੀ ਦਾ ਬਹੁਤ ਘਾਟਾ ਮਹਿਸੂਸ ਕਰ ਰਿਹਾ। ਵੈਸੇ ਤਾਂ ਸਾਰਿਆਂ ਦੇ ਮਿੱਤਰ ਸੀਗੇ, ਪਰ ਕਈ ਵਾਰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਨਾਲ ਗੱਲਾਂ ਕਰ ਲੈਂਦੇ ਸੀ। ਸੋ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਗੁਰੂ ਘਰ ਵੱਲੋਂ ਅਤੇ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਸਲੋਆ ਵੱਲੋਂ ਗੁਰੂ ਘਰ ਵਿਖੇ ਅੱਖਾਂ ਦਾ ਕੈਂਪ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਹੈ, ਜਿਸ ਤੋਂ ਲੋੜਵੰਦ ਮਰੀਜ਼ ਜਿਹੜੇ ਹਨ ਉਹ ਲਾਹਾ ਲੈ ਰਹੇ ਹਨ। ਔਰ ਅਸੀਂ ਦਿਲੋਂ ਕਾਮਨਾ ਕਰਦੇ ਹਾਂ ਕਿ ਜੋ ਵੀ ਜੀ ਆਇਆ ਇੱਥੇ, ਜੋ ਜੀ ਆਵੇ ਸੋ ਰਾਜੀ ਜਾਵੇ ਤੇ ਮੂੰਹੋਂ ਮੰਗਿਆ ਮੁਰਾਦਾਂ।